ਮੈਂ ਪਾਰਲੀਮੈਂਟ 'ਚ ਵੀ ਅੱਜ ਮੁੱਦਾ ਉਠਾਇਆ ਸੀ ਮੈਂ ਕਿਹਾ ਤੁਸੀਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹੋ ਪਰ ਜਿਹੜੀ ਕੌਮ ਨੇ ਦੇਸ਼ ਨੂੰ ਆਜ਼ਾਦ ਕਰਾਇਆ ਜਿਹੜੀ ਕੌਮ ਨੇ ਸ਼ਹਾਦਤਾਂ ਦੇ ਕੇ ਅੱਜ ਦੇਸ਼ ਨੂੰ ਆਜ਼ਾਦ ਕਰਾ ਕੇ ਇਨੀ ਤਰੱਕੀ ਲਿਆਂਦਾ ਉਹ ਕੌਮ ਸਿੱਖ ਕੌਮ ਹੈ ਤੇ ਤੁਸੀਂ ਉਹਨਾਂ ਨਾਲ ਕਿੰਨਾ ਵਿਤਕਰਾ ਕਰ ਰਹੇ ਹੋ ਆਪਣੀ ਕੌਮ ਹੈ ਜਿਹਦਾ ਕੋਈ ਸੂਬੇ ਦਾ ਕੋਈ ਕੈਪੀਟਲ ਹੈ ਨਹੀਂ ਥੋੜਾ دریاਵਾਂ ਦਾ ਪਾਣੀ ਖੋ ਕੇ ਰਾਜਸਥਾਨ ਤੇ ਹਰਿਆਣੇ ਨੂੰ ਦੇ ਦਿੱਤਾ ਪੰਜਾਬੀ ਇਸ ਬੋਲ ਦੇ ਇਲਾਕੇ ਕਰ ਦਿੱਤੇ ਤੁਸੀਂ ਦੇਖ ਲਓ ਐਡੇ ਵੱਡੇ ਵੱਡੇ ਬਦਤਕੇ ਦਰਦਾਰ ਸਾਹਿਬ ਤੇ ਹਮਲੇ ਹੋਏ ਅੱਜ ਤੱਕ ਇਨਸਾਫ ਨਹੀਂ ਮਿਲਿਆ 84 ਦੇ ਕਤਲੇਆਮ ਕੀਤੇ ਗਏ ਪੂਰੇ ਇਦੇਸ਼ ਵਿੱਚ ਆਪਣੇ ਭੈਣ ਭਰਾਵਾਂ ਨੂੰ ਇਨਸਾਫ ਨਹੀਂ ਮਿਲ ਦਿੱਤਾ ਤੇ ਹੁਣ ਸਭ ਤੋਂ ਵੱਡਾ ਹਮਲਾ ਕਰ ਦਿੱਤੇ ਇਹਨਾਂ ਨੇ ਤੁਹਾਡੇ ਗੁਰੂ ਘਰਾਂ ਤੇ ਵੀ ਕਾਬਜ ਹੋਣੇ ਸ਼ੁਰੂ ਹੋ ਗਏ ਖਾਲਸਾ ਜੀ ਕਿਦੋਂ ਜਾਗੋਂਗੇ ਕਿਦੋਂ ਜਾਗੋਂਗੇ ਤੁਹਾਡੇ ਬਜ਼ੁਰਗਾਂ ਨੇ ਮਹੰਤਾਂ ਤੋਂ ਗੁਰੂ ਘਰ ਚੜਾਈ ਸੀ ਆਜ਼ਾਦ ਕਰਾਈ ਸੀ 103 ਸਾਲ ਪਹਿਲੇ ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ 103 ਸਾਲ ਪਹਿਲੇ ਉਦੋਂ ਆਪਣੇ ਬਜ਼ੁਰਗਾਂ ਨੇ ਦੇਖਿਆ ਕਿ ਸਾਨੂੰ ਇੱਕ ਸਿਆਸੀ ਪਾਰਟੀ ਚਾਹੀਦੀ ਹੈ ਜਿਹੜੀ ਆਪਣੀ ਫੌਜ ਬਣ ਕੇ ਢਾਲ ਬਣ ਕੇ ਆਪਣੀ ਕੌਮ ਦੀ ਲੜਾਈ ਲੜ ਸਕੇ ਤੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਅੱਜ 103 ਸਾਲ ਪੁਰਾਣੀ ਪਾਢੀ ਹੈ ਤੇ ਅੱਜ ਆਪਣੀ ਕੌਮ ਤੇ ਹਮਲੇ ਹੋ ਰਹੇ ਆ ਤੁਹਾਡੀ ਪਾਰਟੀ ਤੇ ਹਮਲੇ ਹੋ ਰਹੇ ਆ ਤੇ ਕਈ ਆਪਣੇ ਕੌਮ ਦੇ ਵਿੱਚ ਗੱਦਾਰ ਹੈ ਕਈ ਐਜੇ ਲੋਕ ਹੈ ਜਿਹੜੀਆਂ ਛੋਟੀ ਛੋਟੀ ਚੌਧਰਾ ਕਰਕੇ ਗਨਮਨ ਨਾ ਕਰਕੇ ਚੇਅਰਮੈਨੀਆਂ ਕਰਕੇ ਵਿਕ ਗਏ ਹੈ ਤੇ ਉਹਨਾਂ ਦਾ ਨਿਸ਼ਾਨਾ ਆਪਣੇ ਕੌਮ ਨੂੰ ਕਮਜ਼ੋਰ ਕਰਨਾ ਤੇ ਹਮਲੇ ਦੇ ਖਿਲਾਫ ਲੜਨ ਦੀ ਬਜਾਏ ਆਪਣੇ ਦੁਸ਼ਮਨਾ ਦਾ ਸਾਥ ਦੇ ਰਿਹਾ ਆਪਾਂ ਬੜੀ ਮੁਸ਼ਕਲ ਨਾਲ ਗੁਰੂ ਘਰ ਆਜ਼ਾਦ ਕਰਾਏ ਅੰਗਰੇਜ਼ਾਂ ਨੇ ਉਹ ਗੁਰੂ ਘਰ ਛੜਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਕਾਮਯਾਬ ਨਹੀਂ ਹੋਏ ਪਰ ਹੁਣ ਅੱਜ ਕੱਲ ਕੀ ਹੋ ਰਿਹਾ ਥੋੜੇ ਗੁਰੂ ਘਰਾਂ ਦੇ ਉੱਤੇ ਕਾਬਜ਼ ਹੋਣਾ ਸ਼ੁਰੂ ਹੋ ਗਏ ਹੈ ਤਖਤ ਹਜ਼ੂਰ ਸਾਹਿਬ ਦਾ ਜਿਹੜਾ ਆਪਣਾ ਤਖਤ ਸਾਹਿਬ ਜਿੱਥੇ ਆਪਾਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਦੇਸ਼ 'ਚ ਦੁਨੀਆ 'ਚ ਲੋਕ ਉੱਥੇ ਮੱਥਾ ਟੇਕਣ ਜਾਂਦੇ ਐ ਜਿਹੜਾ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ ਉਸ ਐਕਟ ਨੂੰ ਸੈਂਟਰ ਦੀ ਸਰਕਾਰਾਂ ਨੇ ਤੋੜ ਦਿੱਤਾ ਤੇ ਹੁਣ ਜਿਹੜਾ ਐਕਟ ਬਣਾਤਾ ਉਹਦੇ 'ਚ ਜੋ ਇਹਨਾਂ ਦੇ ਚਾਪਲੂ ਸੋਣਗੇ ਉਹਨਾਂ ਨੂੰ ਮੈਂਬਰ ਬਣਾਤਾ ਜਿਹੜੀ ਆਪਣੀ ਕੌਮ ਦੇ ਵਿੱਚ ਪ੍ਰਥਾ ਹੈ ਕਿ ਆਪਾਂ ਚੁਣ ਕੇ ਆਪਣੇ ਨਮਾਇंदे ਭੇਜਦੇ ਆਂ ਉਹ ਪ੍ਰਥਾ ਤੋੜ ਦਿੰਦੀ ਹੈ ਤੇ ਆਪਣੇ ਚਾਹੇਤਿਆਂ ਨੂੰ ਉੱਤੇ ਕੰਟਰੋਲ ਕਰਾ ਦਿੱਤਾ। ਉਵੇਂ ਹੀ ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਉਹ ਵੀ ਅਕਾਲੀ ਦਲ ਨੇ ਮੋਰਚਾ ਲਾ ਕੇ ਥੋੜੇ ਬਜ਼ੁਰਗਾਂ ਨੇ ਮੋਰਚਾ ਲਾ ਕੇ ਉੱਥੇ ਗੁਰੂ ਘਰਾਂ ਨੂੰ ਦਿੱਲੀ ਆਜ਼ਾਦ ਕਰਾਇਆ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਵੋਟਾਂ ਰਹੀ ਇਲੈਕਸ਼ਨ ਹੁੰਦੇ ਸੀ ਪਰ ਅੱਜ RSS ਨੇ ਕਬਜ਼ਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਸੁਪਰੀਮ ਪਾਰਲੀਮੈਂਟ ਇਹ ਸੁਪਰੀਮ ਪਾਰਲੀਮੈਂਟ ਨੂੰ ਤੋੜ ਦਿੱਤਾ ਹਰਿਆਣਾ ਅਲੱਗ ਕਰ ਦਿੱਤਾ ਤੇ ਤੁਸੀਂ ਕੱਲ ਦੇਖੋ ਵੋਟਾਂ ਨਾਲ ਆਪਾਂ ਕਮੇਟੀਆਂ ਬਣਾਉਣੇ ਆਂ ਇੰਜ਼ਾਮ ਜਿਹੜਾ ਗੁਰੂ ਘਰਾਂ ਦਾ ਕਿ ਵੋਟਾਂ ਨਾਲ ਆਪਣੀ ਕੌਮ ਕਰਦੀ ਹੈ ਤੇ ਅੱਜ ਉਹਨਾਂ ਨੇ ਆਪਣੇ ਚਾਹਤੇ ਨਾਮਿਨੇਟ ਕਰ ਦਿੱਤੇ ਐ ਟੋੜ ਦਿੱਤੇ ਕਦੋਂ ਜਾਗੋਂਗੇ ਜਦੋਂ ਬਾਕੀ ਬਚਿਆ ਆਪਣਾ ਪੰਜਾਬ ਦਾ ਗੁਰੂ ਘਰਾਂ ਉੱਤੇ ਵੀ ਕਾਬਜ ਹੋ ਜਾਣਗੇ ਫਿਰ 나ਗਪੁਰ ਤੋਂ ਦਿੱਲੀੋਂ ਜਾਂ ਹੋਰ ਕਿਸੇ ਇੱਕ ਪਾਰਟੀ ਦੇ ਹੈੱਡਕੁਆਰਟਰ ਤੋਂ ਫੈਸਲੇ ਹੋਇਆ ਕਰਨਗੇ ਕਿ ਕੀ ਮर्याਦਾ ਹੈ ਕੀ ਮर्याਦਾ ਹੋਣੀ ਚਾਹੀਦੀ ਹੈ ਆ ਹਾਲਾਤ ਆਪਣੀ ਬਣਾ ਦਿੱਤੇ ਅਲੇ ਵੀ ਆਪਾਂ ਸਮਝਦੇ ਨਹੀਂ ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਅਪਰਾਏ ਕਿਹੜੇ ਐ ਜਿਹੜੇ ਹੁੰਦਾ ਗੱਲਾਂ ਵੱਡੀਆਂ ਕਰ ਦਿੰਦਾ ਆਪਣੀਆਂ ਭਾਵਨਾਵਾਂ ਨਾਲ ਖੇਡ ਜਾਂਦਾ ਤੇ ਆਪਾਂ ਮਗਰ ਲੱਗ ਜਾਂਦੇ ਆ ਤੇ ਫਿਰ ਪਛਤਾਉਂਦੇ ਰਹਿੰਦੇ ਆ ਤੇ ਪਛਤਾ ਕੇ ਕੀ ਹੋਊਗਾ ਨੁਕਸਾਨ ਹੁੰਦਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਛੋਣਾ ਤੁਸੀਂ ਚੰਡੀਗੜ੍ਹ ਤੋਂ ਕਿਤੇ ਪੰਜਾਬ ਚਲੇ ਜਾਓ ਜੇ ਸੜਕਾਂ ਤੇ ਜਾ ਰਹੇ ਹੋ ਅਕਾਲੀ ਦਲ ਨੇ ਬਣਾਈਆਂ ਜੇ ਵੱਡੇ ਵੱਡੇ ਚਾਰ ਲੇਨ ਐਕਸਪ੍ਰੈਸਵੇ ਤੇ ਤੁਸੀਂ ਸਫ਼ਰ ਕਰ ਰਹੇ ਹੋ ਅਕਾਲੀ ਦਲ ਨੇ ਬਣਾਇਆ ਮੈਂ ਹੁਣੀ ਆ ਰਿਹਾ ਸੀ ਖੰਨੇ ਜਿਹੜਾ ਮੈਂ ਦੱਸਿਆ ਆਪਣੇ ਜਿਹੜੇ ਮੇਰੇ ਨਾਲ ਬੈਠੇ ਸੀ ਆ ਜਿਹੜਾ ਪੁਲ ਦੇ ਖੰਨੇ ਸ਼ਹਿਰ ਦੇ ਵਿੱਚ ਉਹ ਵੀ ਕਾਲੀ ਦਲ ਨੇ ਬਣਾਇਆ ਜੇ ਕੋਈ ਕੱਸੀ ਦੇਖੋਗੇ ਨਹਿਰ ਦੇਖੋਗੇ ਉਹ ਵੀ ਕਾਲੀ ਦਲ ਨੇ ਬਣਾਈ ਹੈ जो एयरपोर्ट देखोंगे वह भी अकाली दल ने बनाया थोड़े ट्यूबवैल के कनैक्शन अकाली दल ने थोड़ी कसिया अकाली दल ने बनाईया मुफ्त बिजली अकाली दल ने दी है आटा दाल तो लैके जो जो तुम चीजा देखते अपनी पार्टी अकाली दल ने मैनू कोई कहता जो तो मैं गलत ਕੀ ਇਹ ਸਾਰਾ ਕੁਝ ਅਕਾਲੀ ਦਲ ਨੇ ਕੀਤਾ ਮੈਨੂੰ ਇੱਕ ਬੰਦਾ ਕਹਿੰਦਾ ਆ ਤਾਂ ਸਰਕਾਰਾਂ ਦੇ ਕੰਮ ਹੁੰਦੇ ਐ ਮੈਂ ਕਿਹਾ ਠੀਕ ਐ ਜੇ ਆ ਸਰਕਾਰਾਂ ਦੇ ਕੰਮ ਹੁੰਦੇ ਐ ਪਿਛਲੇ 5 ਸਾਲ ਕਾਂਗਰਸ ਦੀ ਸਰਕਾਰ ਸੀ ਉਹਨਾਂ ਨੇ ਜਿੰਮੇਵਾਰੀ ਕਿਉਂ ਨਹੀਂ ਸੰਭਾਲੀ ਆ ਝਾੜੂ ਵਾਲਿਆਂ ਦੀ ਸਰਕਾਰ ਭਗਵੰਤ ਮੰਦੀ ਐ ਆ ਕਿਉਂ ਨਹੀਂ ਜਿੰਮੇਵਾਰੀ ਸੰਭਾਲਦੇ ਆ ਕਿਉਂ ਨਹੀਂ ਕੰਮ ਕਰਦੇ ਇੱਕ ਇੱਕ ਪੁਲ ਦੱਸ ਦਿਓ ਇੱਕ ਸੜਕ ਦੱਸ ਦਿਓ ਇਕ ਗਲੀ ਦੱਸ ਦਿਓ ਜਿਹੜੀ ਕੋਈ ਕਾਂਗਰਸ ਨੇਤੀ ਹੁਣ ਝਾੜੂ ਵਾਲੇ ਨੇ ਬਣਾਈ ਐ ਆਪਣਾ ਘਰ ਐ ਪੰਜਾਬ ਆਪਾਂ ਇੱਥੇ ਦੇ ਰਹਿਣ ਵਾਲੇ ਆ ਆਪਾਂ ਕਿਤੇ ਜਾ ਨਹੀਂ ਸਕਦੇ ਆਪਣਾ ਦੇਸ਼ ਐ ਜੇ ਆ ਕਮਜ਼ੋਰ ਹੋਈ ਜਾਊਗਾ ਇਹ ਜੀਆਂ ਪਾਰਟੀਆਂ ਇੱਥੇ ਰਾਜ ਕਰਦੀਆਂ ਰਹਿਣਗੀਆਂ ਜਿਨ੍ਹਾਂ ਦੇ ਦਿਲ 'ਚ ਕੋਈ ਦਰਦ ਨਹੀਂ ਕੋਈ ਪੰਜਾਬ ਨੂੰ ਅੱਗੇ ਲੈ ਜਾਣ ਦਾ ਕੋਈ ਸੁਪਨਾ ਨਹੀਂ ਤੇ ਹੋਊਗਾ ਕੀ ਆਪਣਾ ਸੂਬਾ ਬਹੁਤ ਪਿੱਛੇ ਚਲੇ ਜਾਊਗਾ ਆ ਜਿਹੜੀ ਸਰਕਾਰ ਬਣੀ ਐ ਝਾੜੂ ਵਾਲੇ ਨੇ ਕਹਿੰਦੇ ਕੀ ਸੀ ਕਰ ਕੀ ਦਿਖਾਇਆ ਬੜਾ ਨਾਰਾ ਲੱਤਾ ਸੀ ਆਮ ਆਦਮੀ ਦੀ ਸਰਕਾਰ ਬਣੂਗੀ ਆ ਸਿਕਿਉਰਟੀ ਸਿਕਿਉਰਟੀ ਵਾਲੇ ਕੋਈ ਨਹੀਂ ਹੋਣਗੇ ਭਗਵੰਤ ਮਾਨ ਇਕੱਲਾ ਸੜਕਾਂ ਤੇ ਤੁਰਿਆ ਹੋਊਗਾ ਮੁੱਖ ਮੰਤਰੀ ਬਣ ਕੇ ਈਸਰੂ ਵਾਲਿਓ ਥੋੜਾ ਤਾਂ ਇੱਥੇ ਬੰਦਿਆਂ ਨੂੰ ਇਕੱਠਾ ਕਰਨਾ ਹੀ ਬੰਦ ਕਰਤਾ ਇਹਨਾਂ ਨੇ ਭਗਵੰਤ ਮਾਨ ਆਉਂਦਾ ਐ ਗੁਰੂ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਐ ਸਾਰੇ ਸਕੂਲ ਬੰਦ ਕਰ ਦਿੰਦੇ ਐ ਸੜਕਾਂ ਬੰਦ ਕਰ ਦਿੰਦੇ ਐ ਆ ਆਮ ਆਦਮੀ ਦੀ ਸਰਕਾਰ ਐ ਕਿਤੇ ਮੁੱਖ ਮੰਤਰੀ ਦੇਖਿਆ ਝੂਠ ਤੇ ਝੂਠ ਝੂਠ ਤੇ ਝੂਠ ਇੱਕ ਵੀ ਕੋਈ ਗੱਲ ਕੀਤੀ ਅੱਜ ਹਾਲਾਤ ਕੀ ਐ ਤੁਹਾਡੇ ਤੇ ਕਰਜ਼ਾ ਚੜ ਗਿਆ ਮੈਂ ਮੇਰੇ ਕੋਲ ਐਂਕੜੇ ਐ 1947 ਜਦੋਂ ਦੇਸ਼ ਆਜ਼ਾਦ ਹੋਇਆ 2017 ਜਦੋਂ ਖੀਲ ਲਈ ਆਪਣੀ ਸਰਕਾਰ ਖਤਮ ਹੋਈ ਪੂਰੇ ਪੰਜਾਬ ਤੇ ਕਰਜ਼ਾ 180000 ਕਰੋੜ ਸੀ 70 ਸਾਲਾਂ ਵਿੱਚ 180000 ਕਰੋੜ ਚੜ੍ਹਿਆ ਅਗਲੇ 5 ਸਾਲ ਕਾਂਗਰਸ ਦਾ ਰਾਜ ਆਇਆ ਕੈਪਟਨ ਨੇ 1 ਲੱਖ ਕਰੋੜ ਇੱਕ 5 ਸਾਲਾਂ ਚ ਵਧਾਤਾ ਕਰਜ਼ਾ 1 ਲੱਖ 80000 ਤੋਂ 280000 ਹੋ ਗਿਆ ਤੇ ਇਹਨਾਂ ਨੇ 3 ਸਾਲਾਂ ਦੇ ਅੰਦਰ 80 ਹਜ਼ਾਰ ਤੋਂ 85 ਹਜ਼ਾਰ ਕਰੋੜ ਚੜਾ ਦਿੱਤਾ ਕਰਜ਼ਾ ਅੱਜ ਕੀ ਹੈ ਰੋਜ਼ ਕਰਜ਼ਾ ਲੈ ਲੈਂਦੇ ਆ ਡਿਵੈਲਪਮੈਂਟ ਕਰਨੀ ਨਹੀਂ ਆਪਣੀ ਮਸ਼ੂਰੀ ਆਪਣੇ ਇਸ਼ਤਿਹਾਰ ਹਜ਼ਾਰ ਕਰੋੜ ਰੁਪਇਆ ਹਰ ਸਾਲ ਖਸ਼ਤਿਹਾਰਾਂ ਦੇ ਲਾਉਂਦੇ ਆ ਆਪਣੇ ਝੂਠੇ ਪ੍ਰੋਪਗੈਂਡਾ ਕਰਨ ਤੇ ਲਾਉਂਦੇ ਆ ਕਿਉਂ ਲਾਉਂਦੇ ਆ ਕਿਉਂਕਿ ਜਿਹੜੀ ਏਜੰਸੀ ਦਾ ਹੀ ਆ ਇਸ਼ਤਿਹਾਰ ਦਿੰਦੇ ਐ 20% ਉਹਨਾਂ ਤੋਂ ਕੈਸ਼ ਲੈਂਦੇ ਐ ਆ ਸਾਰਿਆਂ ਦੀਆਂ ਇਨਕੁਆਇਰੀਆਂ ਹੋਣਗੀਆਂ ਤੁਸੀਂ ਹੈਰਾਨ ਰਹਿ ਜੂਗੇ ਕਿੰਨੇ ਵੱਡੇ ਪੱਦਰ ਤੇ ਹਲ ਟੁਣਾ ਸ਼ੁਰੂ ਕਰ ਦਿੱਤਾ ਹੈ ਅੱਜ ਤਾਮਿਲ ਲਾਡੂ ਦੇ ਖਬਰਾਂ ਵਿੱਚ ਭਗਵੰਤ ਮਾਨ ਦੀ ਫੋਟੋ ਆ ਰਹੀ ਹੈ ਨਾਗਾ ਲੈਂਡ ਵਿੱਚ ਉਹਨਾਂ ਦਾ ਮਕਸਦ ਆਈ ਹੈ ਕਿ ਜਿੰਨਾ ਇਸ਼ਤਿਹਾਰ ਜਾਊਗਾ ਉਹਨੇ ਪੈਸੇ ਦਿੱਤੇ ਜਾਣਗੇ ਤੇ ਉਹਨਾਂ ਵੱਡਾ ਕਮਿਸ਼ਨ ਲਿੱਟਾ ਜਾਊਗਾ ਅੱਜ ਤੁਸੀਂ ਸੁਣਿਆ ਹੋਣਾ ਆ ਜਿਹੜਾ ਆਂਗਨਵਾੜੀ ਜਿਹੜੇ ਲੋ ਆ ਬੀਬੀਆਂ ਉਹ ਮੇਰੇ ਕੋਲੇ ਆਈਆਂ ਉਹ ਕਹਿੰਦੇ ਜਿਹੜਾ ਆਪਣਾ ਮਿਡਲ ਮੀਲ ਇਹਨਾਂ ਨੇ ਜਾਲੀ ਲੋਕਾਂ ਦੇ ਨਾਂ ਪਾ ਕੇ ਮਿਡਲ ਮੀਲ ਜਿਹੜੀ 150 ਕਰੋੜ ਰੁਪਏ ਦੀ ਹੁੰਦੀ ਸੀ ਉਹਨੂੰ 300 ਕਰੋੜ ਕਰ ਦਿੱਤਾ ਤੇ ਵਰ ਕੀਤਾ ਕੀ ਉਹਦੇ ਬਾਅਦ ਪਹਿਲੇ ਮਾਰਫੇਡ ਰਾਈ ਸਰਕਾਰੀ ਏਜੰਸੀ ਰਾਈ ਪੰਜੀਰੀ ਬਣ ਕੇ ਆਉਂਦੀ ਸੀ ਉਹਨਾਂ ਨੇ ਕੀ ਕੀਤਾ ਮਾਰਫੇਡ ਨੂੰ ਕੱਢ ਦਿੱਤਾ ਆਪਣੀ ਪ੍ਰਾਈਵੇਟ ਕੰਪਨੀ ਖੜੀ ਕਰ ਦਿੱਤੀ ਜੀ ਤੋਂ ਕਮਿਸ਼ਨ ਲੈ ਲਿਆ ਤੇ ਦੇਖੋ ਕਿਵੇਂ ਲੋਕੀ ਬੱਚਿਆਂ ਨੂੰ ਕਿੰਨਾ ਵੱਡਾ ਨੁਕਸਾਨ ਕਰਤਾ ਉਰਲੀ ਤੇ ਹੋਰ ਐਜੀ ਚੀਜ਼ਾਂ ਨਿਕਲੀਆਂ ਉੱਠ ਜਿਹੜੀ ਥੋੜੀ ਡੀਏਪੀ ਸੀ ਪਹਿਲੇ ਸਰਕਾਰੀਆਂ ਫੈਕਟਰੀਆਂ ਤੇ ਆਉਂਦੀ ਸੀ ਅੱਜ ਇਹਨਾਂ ਨੇ ਕੋ ਬੰਦ ਕਰਕੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੀ ਦੀ 65% ਦੀ ਐਪੀ ਟੈਸਟ ਫੇਲ ਕਰ ਗਈ ਆ ਦੇਖੋ ਕਿੰਨਾ ਵੱਡਾ ਕਿਸਾਨੀ ਨਾ ਕਾਟ ਦਿੱਤਾ ਮੈਂ ਤੁਹਾਨੂੰ ਐਸੀ ਭਰਾਵਾਂ ਨੂੰ ਦੱਸਣਾ ਚਾਹਣਾ ਮੈਂ ਆਪਣੀ ਚੀਮਾ ਸਾਹਿਬ ਨੂੰ ਤੇ ਮੇਸ਼ਿੰਦਰ ਗਰੇਵਾਲ ਸਾਹਿਬ ਨੂੰ ਦੱਸ ਰਿਹਾ ਸੀ ਕਿ ਕਾਲੀ ਪਾਰਟੀ ਦੀ ਸਭ ਤੋਂ ਵੱਡੀ ਖੋਰ ਵੀ ਦੇਣਾ ਹੈ ਕੱਲਾ ਟਿਊਬਲ ਕਨੈਕਸ਼ਨ ਤੇ ਦੂਜੇ ਕੰਮ ਨਹੀਂ ਆਟਾ ਦਾਲ ਜਿਹੜਾ ਵੱਡਾ ਕੰਮ ਕੀਤਾ ਪੁੰਨ ਦਾ ਕੰਮ ਕੀਤਾ ਵੱਡੇ ਬਾਦਲ ਸਾਹਿਬ ਨੇ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਇਆ ਹੈ ਆ ਮੇਰੇ ਕੋਲ ਅੰਕੜੇ ਹੈ 2008 2009 ਨੂੰ ਆਪਣੀ ਸਰਕਾਰ ਆਈ ਉਦੋਂ ਕੋਈ ਐਸੀ ਬੱਚਿਆਂ ਨੂੰ ਕਾਲਜਾਂ 'ਚ ਮੁਫਤ ਪੜਾਇਆ ਨਹੀਂ ਜਾਂਦਾ ਸੀ ਅਸੀਂ ਸਕੀਮ ਚਾਲੂ ਕੀਤੀ ਪਹਿਲੇ ਸਾਲ ਤਕਰੀਬਨ 3000 ਬੱਚਿਆਂ ਨੂੰ ਪੜਾਇਆ ਅਗਲੇ ਸਾਲ ਅਸੀਂ ਇਹਨੂੰ 65000 ਬੱਚਿਆਂ ਤੇ ਲੈ ਗਏ 2010 ਵਿੱਚ 83000 ਬੱਚਿਆਂ ਨੂੰ ਲੈ ਗਏ ਤੇ ਜਦੋਂ ਆਪਣੀ ਸਰਕਾਰ 2017 'ਚ ਖਤਮ ਹੋਈ ਸਾਢੇ 3 ਲੱਖ ਬੱਚਿਆਂ ਨੂੰ ਆਪਾਂ ਮੁਫਤ ਪੜਾਉਣ ਲੱਗੇ ਹਰ ਸਾਲ ਜਿਸ ਦਿਨ ਆਪਣੀ ਸਰਕਾਰ ਗਈ ਜਿਸ ਦਿਨ ਆਪਣੀ ਸਰਕਾਰ ਗਈ ਇਹਨਾਂ ਨੇ ਉੱਥੇ ਘਵਲੇ ਕਰਨੇ ਸ਼ੁਰੂ ਕੀਤੇ ਤੇ ਬੱਚਿਆਂ ਨੂੰ ਉਹਨਾਂ ਨੇ ਘਟਾ ਦਿੱਤਾ ਤੇ ਅੱਜ ਲੱਖ ਬੱਚੇ ਵੀ ਨਹੀਂ ਪੜਦੇ ਜਿੱਥੇ ਆਪਾਂ 3.5 ਲੱਖ ਬੱਚੇ ਪੜਾਉਂਦੇ ਹੁੰਦੇ ਸੀ ਜੇ ਇਸ ਗਰੀਬ ਦਾ ਬੱਚਾ ਪੜ ਜਾਂਦਾ ਆਪਣੇ ਪੈਰਾਂ 'ਚਲ ਖੜਾ ਹੋ ਜਾਂਦਾ ਦੇਖੋ ਕਿੰਨੀ ਵੱਡੀ ਤਰੱਕੀ ਹੋ ਜਾਂਦੀ ਹੈ ਪਰ ਇੰਨਾਂ ਪਾਰਟੀਆਂ ਨੂੰ ਕੋਈ ਦਰਦ ਨਹੀਂ ਆ ਜਿਹੜੀਆਂ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਹੈ ਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਸੇਵਾ ਉਹ ਕਰਦੇ ਹੈ ਜਿਹਨੂੰ ਦਰਦ ਹੋਏ ਜਿਹਨੂੰ ਪੰਜਾਬ ਨਾਲ ਲਗਾ ਹੋਏ ਕੌਮ ਨਾਲ ਲਗਾ ਹੋਏ ਜਿਹੜਾ ਆਪਣੇ ਪੰਜਾਬ ਨੂੰ ਆਪਣਾ ਘਰ ਸਮਝੇ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਇੱਥੇ ਹੈ ਤੁਹਾਡੇ ਵਾਸਤੇ ਹੈ ਆ ਕਾਂਗਰਸੀ ਆ ਝਾੜੂ ਵਾਲੇ ਆ ਬੀਜੇਪੀ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਇਹਨਾਂ ਨੂੰ ਹੁਕਮ ਆਉਂਦੇ ਆ ਦਿੱਲੀ ਦੇ ਇਹਨਾਂ ਦੇ ਹੁਕਮਰਾਨਾਂ ਤੋਂ ਜੋ ਦਿੱਲੀ ਦੀਆਂ ਪਾਰਟੀਆਂ ਕਹਿੰਦੀਆਂ ਉਹ ਹੀ ਕਰਦੀਆਂ ਇਹਨਾਂ ਦੇ ਪ੍ਰਧਾਨ ਕਹਿੰਦੇ ਦਿੱਲੀ ਬੈਠੇ ਅਸੀਂ ਇਕੱਲੇ ਜਿਹੜਾ ਆਪਣਾ ਸਿਰ ਵੜਾ ਸਕਦੇ ਆਂ ਆਈ ਮੈਂ ਕਹਿਣਾ ਛੋਣਾ ਆਪਾਂ ਸਮਝਦੇ ਨਹੀਂ ਆਪਾਂ ਲਾੜਿਆਂ ਚ ਆ ਜਾਣੇ ਗੱਲਾਂ ਚ ਆ ਜਾਣੇ ਇਹਨਾਂ ਦੀਆਂ ਝੂਠੀਆਂ ਗਰੰਟੀਆਂ ਚ ਆ ਜਾਣੇ ਆਪਾਂ 10 ਸਾਲ ਆਪਣੇ 8 ਸਾਲ ਬਰਬਾਦ ਕਰਤੇ ਆਪਣੇ ਆਹ ਦੇਖ ਲਓ 8 ਸਾਲ ਆਪਣੇ ਤੋਂ ਅੱਗੇ ਵਧ ਗਿਆ ਹਰਿਆਣਾ ਆਪਣੇ ਤੋਂ ਅੱਗੇ ਵਧ ਗਿਆ ਯੂਪੀ ਜਿਹੜੇ ਯੂ ਲੋਕ ਅੱਜ ਯੂਪੀ ਜਾ ਕੇ ਦੇਖੋ ਕਿੰਨੀ ਤਰੱਕੀ ਹੋ ਗਈ ਬਿਹਾਰ ਛੋਰੀ ਹੈ ਹੌਲੀ ਹੌਲੀ ਜਿਹੜੇ ਲੋਕ ਯੂਪੀ ਬਿਹਾਰ ਤੋਂ ਇੱਥੇ ਆਉਂਦੇ ਸੀ ਉਹ ਆਉਣੇ ਬੰਦ ਹੋ ਜਾਣਗੇ ਅੱਜ ਆਪਣੇ ਲੋਕ ਬਾਹਰ ਭਜ ਰਹੇ ਕਿਉਂ ਭਜ ਰਹੇ ਹੈ ਉੱਥੇ ਦਿਹਾੜੀਆਂ ਕਰਦੇ ਹੈ ਉੱਥੇ ਖੇਤਾਂ 'ਚ ਕੰਮ ਕਰਦੇ ਹੈ ਉੱਥੇ ਨਾਲੀਆਂ ਸਾਫ਼ ਕਰਦੇ ਹੈ ਬਾਥਰੂਮ ਸਾਫ਼ ਕਰਦੇ ਹੈ ਕਿਉਂ ਕਿਉਂਕਿ ਇੱਥੇ ਉਹਨਾਂ ਵਾਸਤੇ ਤਰੱਕੀ ਨਹੀਂ ਕਰਾਈ ਜਿਹੜੀਆਂ ਗੱਡੀਆਂ ਕੰਮ ਸ਼ੁਰੂ ਕੀਤੇ ਸੀ ਸਾਰੇ ਰੁਕ ਗਏ ਐ ਜਿਹੜੀਆਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਦੇਖੋ ਮੁੱਖ ਦਿੱਲੀੋਂ ਗੜਕਰੀ ਦੀ ਚਿੱਠੀ ਆਈ ਐ ਕਿ ਮੈਂ ਜਿਹੜੇ ਸੜਕਾਂ ਦੇ ਪ੍ਰੋਜੈਕਟ ਬਣਾ ਰਿਹਾ ਹਾਂ ਜਿਹੜੇ ਕਾਲੀ ਸਰਕਾਰ ਨੇ ਮਨਜ਼ੂਰ ਕੀਤੇ ਸੀ ਅੱਜ ਮੈਂ ਬੰਦ ਕਰ ਰਿਹਾ ਹਾਂ ਕਿਉਂਕਿ ਝਾੜੂ ਵਾਲੇ ਨੇ ਗੰਦ ਪਾਇਆ ਆਪਣੀ ਫੋਟੋ ਲਾਉਣ ਪਿੱਛੇ ਆ ਜਿਹੜੇ ਇਹਨਾਂ ਨੇ ਮਹੱਲਾ ਕਲੀਨਿਕ ਬਣਾਏ ਆ ਕਿਹੜਾ ਮਹੱਲਾ ਕਲੀਨਿਕ ਹੈ ਆਪਣੇ ਸੇਵਾ ਕੇਂਦਰਾਂ ਦੇ ਉੱਤੇ ਆਪਣੀ ਫੋਟੋ ਲਾਤੀ ਮਹਨੂ ਨਾ ਦੇਤਾ ਮਹੱਲਾ ਕਲੀਨਿਕ ਪਿੰਡਾਂ ਦੇ ਡਾਕਟਰਾਂ ਨੂੰ ਕੱਢ ਕੇ ਪਿੰਡਾਂ ਚੋਂ ਉਸ ਕਲੀਨਿਕ ਚ ਪਹੁੰਚਾਤਾ ਜਿਹੜੇ ਪਿੰਡਾਂ ਦੀਆਂ ਡਿਸਪੈਂਸਰੀਆਂ ਦਵਾਈਆਂ ਸੀ ਕੱਢ ਕੇ ਉੱਥੇ ਭੇਜ ਦਿੱਤੀਆਂ ਆਪਣੀ ਫੋਟੋ ਲਾਦੀ ਸੈਂਟਰ ਨੇ ਕਿਹਾ ਕਿ ਅਸੀਂ ਪੈਸਾ ਦੇ ਰਹੇ ਹਾਂ ਆਪਣੀ ਫੋਟੋ ਲਾਉਣੀ ਬੰਦ ਕਰ ਕਹਿੰਦਾ ਮੈਂ ਲਾਉਣੀ ਆਪਣੀ ਫੋਟੋ ਅੱਜ ਹਜ਼ਾਰ ਕਰੋੜ ਰੁਪਇਆ ਬੰਦ ਪਿਆ ਹੋਣਾ ਹਰ ਸਾਲ ਹਜ਼ਾਰ ਕਰੋੜ ਜਿਹੜੀ ਤੁਹਾਡੀ ਸਿਹਤ ਵਾਸਤੇ ਹੋਣਾ ਸੀ ਅਜੇ ਨੇਕਾ ਐਗਜ਼ੈਂਪਲ ਹੈ ਕਿ ਇਸ ਝਾੜੂ ਵਾਲੀ ਸਰਕਾਰ ਨੇ ਕਿਵੇਂ ਪੰਜਾਬ ਨੂੰ ਬਰਬਾਦ ਕਰ ਦਿੱਤਾ ਕਿਵੇਂ ਕਾਂਗਰਸ ਨੇ 5 ਸਾਲ ਆਪਣ ਪਿੱਛੇ ਧੱਕ ਦਿੱਤਾ ਤੁਸੀਂ ਜਾਣਦੇ ਹੋ ਯਾਦ ਕਰੋ ਬਾਦਲ ਸਾਹਿਬ ਮੁੱਖ ਮੰਤਰੀ ਸੀ ਮੈਂ ਮੁੱਖ ਮੰਤਰੀ ਸੀ ਹਰ ਦੂਜੇ ਦਿਨ ਕੋਈ ਸੜਕ ਬਣ ਰਹੀ ਹੈ ਕੋਈ ਪੁਲ ਬਣ ਰਿਹਾ ਹੈ ਕੋਈ ਸਕੂਲ ਬਣ ਰਿਹਾ ਹੈ ਕੋਈ ਫੈਕਟਰੀ ਲੱਗ ਰਹੀ ਹੈ ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਤੁਸੀਂ ਦੇਖਦੇ ਹੁੰਦੇ ਸੀ ਅੱਜ ਕੋਈ ਦਿਖਦਾ ਰੇਲਵੇ ਫਾਟਕ ਮੈਨੂੰ ਯਾਦ ਹੈ ਮੈਂ ਇੱਕ ਦਿਨ ਜਦੋਂ ਉਪ ਮੁੱਖ ਮੰਤਰੀ ਬਣਿਆ ਤੇ ਮੈਂ ਮਹਿਕ ਪੈਲਣ ਬੁਲਾਇਆ ਮੈਂ ਕਿਹਾ ਯਾਰ ਬਹੁਤ ਜ਼ਿਆਦਾ ਰੇਲਵੇ ਫਾਟਕ ਹੈ ਲੋਕੀ ਬੜੇ ਦੁੱਖ ਹੈ ਮੈਨੂੰ ਦੱਸੋ ਕਿੰਨੇ ਰੇਲਵੇ ਫਾਟਾਂਾਂ 'ਗੱਦੀ ਆਪਾਂ ਪੁਲ ਬਣਾ ਸਕਦੇ ਐ ਕਹਿੰਦੇ 190 ਪੁਲ ਬਣਾਉਣੇ ਪਣਿਆ ਮੈਂ ਉਸੇ ਡੈਂਸ ਦਸਖਤ ਕਰਕੇ ਸਾਰੇ ਮਨਜ਼ੂਰ ਕਰਾਤੇ ਹੁਣ ਦੱਸੋ ਕਿਤੇ ਦੇਖਿਆ ਕਿਤੇ ਅੱਜ ਤੁਸੀਂ ਚੰਡੀਗੜ੍ਹ ਜਾਂਦੇ ਹੋ ਲੁਧਿਆਣੇ ਜਾਂਦੇ ਹੋ ਲੁਧਿਆਣੇ ਤੋਂ ਚੰਡੀਗੜ੍ਹ ਜਾਂਦੇ ਹੋ ਲੁਧਿਆਣੇ ਤੋਂ ਮੋਗੇ ਜਾਂਦੇ ਹੋ ਚੰਡੀਗੜ੍ਹ ਤੋਂ ਪਠੰਡੇ ਜਾਂਦੇ ਹੋ ਪਠਾਨਕੋਟ ਤੋਂ ਅੰਮ੍ਰਿਤਸਰ ਆਉਨੇ ਹੋ ਅੰਮ੍ਰਿਤਸਰ ਤੋਂ ਸੀਚੇ ਪਠੰਡੇ ਜਾਂਦੇ ਹੋ ਸੜਕਾਂ ਦੇਖੀਆਂ ਅੱਜ ਜਿਹੜੀ ਬਿਜਲੀ ਹੈ ਜੇ ਕਾਲੀਦਲ ਉਹ ਥਰਮਲ ਪਲੈਂਟ ਨਾ ਬਣਾਉਂਦਾ ਅੱਜ ਗਰਮੀ ਮਰ ਜਾਣਾ ਸੀ ਤੁਸੀਂ ਉਦੋਂ ਬੜੇ ਕਹਿੰਦੇ ਸੀ ਕਿ ਅਸੀਂ ਇਹਦਾ ਇਨਕੁਆਰੀ ਕਰਾਵਾਂਗੇ ਮੈਂ ਕਿਹਾ ਕਰਾ ਲਓ ਕਿਉਂ ਨਹੀਂ ਕਰਾਉਂਦੇ ਕਿਉਂਕਿ ਉਹਨੂੰ ਪਤਾ ਹੈ ਧੱਕਾ ਤਾਂ ਤੋੜਨਾ ਨਹੀਂ ਸਭ ਤੋਂ ਸਸਤੇ ਅਸੀਂ ਥਰਮਲ ਪਲੈਂਟ ਬਣਾਏ ਜਿਹਦੇ ਕਰਕੇ ਅੱਜ ਪੰਜਾਬ ਬਚਿਆ ਪਿਆ ਹੈ ਪਿਛਲੇ 7 ਸਾਲਾਂ ਚ ਇੱਕ ਨਵਾਂ ਬਿਜਲੀ ਦਾ ਯੂਨਿਟ ਨਵਾਂ ਨਹੀਂ ਬਣਾਇਆ ਇਹਨਾਂ ਨੇ ਜੋ ਕੁਝ ਬਣਿਆ ਸਾਰਾ ਕਾਲੀ ਦੱਬੀ ਸਰਕਾਰਾਂ ਨੇ ਬਣਾਇਆ ਹੁਣ ਅਗਲੇ ਸਾਲਾਂ ਦੇਖ ਲੋ ਕਿਵੇਂ ਕਟ ਲੱਗਣੇ ਲੱਗਣਾ ਕਿਉਂਕਿ ਇਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ ਮੈਨੂੰ ਦੁੱਖ ਹੁੰਦਾ ਜਦੋਂ ਸੇਵਾ ਕੇਂਦਰ ਮੈਂ ਬਣਾਏ ਤੁਹਾਡੇ ਪਿੰਡਾਂ ਚ ਬੰਦ ਕਰ ਦਿੱਤੇ ਇਹਨਾਂ ਨੇ ਜਿਹੜੀ ਮੁਫਤ ਦਵਾਈ ਦੀ ਦੁਕਾਨਾਂ ਸੀ ਬਣਾਈਆਂ ਸਰਕਾਰੀ ਹਸਪਤਾਲਾਂ ਦੇ ਨਾਲ ਬੰਦ ਕਰ ਦਿੱਤੀਆਂ ਇਹਨਾਂ ਨੇ ਅੱਜ ਤਨਖਾਹਾਂ ਆਉਂਦੀਆਂ ਨਹੀਂ ਮਲਾਜ਼ਮਾਂ ਦੀਆਂ ਮੇਰੇ ਕੋਲੇ ਮਲਾਜ਼ਮ ਆਏ 20 20 ਦਿਨ ਹੋ ਜਾਂਦੇ ਐ ਤਨਖਾਹ ਨਹੀਂ ਆਉਂਦੀ ਕੋਈ ਸਰਕਾਰ ਲੱਗਦੀ ਹੈਗੀ ਤੇ ਫਿਰ ਕਿਉਂ ਨਹੀਂ ਜਾਗਦੇ ਆਪਾਂ ਕੀ ਆਪਾਂ 5 ਸਾਲ ਹੋਰ ਖਰਾਬ ਕਰਨੇ 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਜਿਹੜਾ 20 ਸਾਲ ਦਾ ਬੱਚਾ ਅਸੀਂ 30 ਸਾਲ ਦਾ ਹੋ ਜਾਣਾ ਹੈ 30 ਸਾਲ ਵਾਲਾ 40 ਸਾਲ ਦਾ ਹੋਣਾ ਜੇ 5 ਸਾਲ ਹੋਰ ਖਰਾਬ ਕਰਦੇ ਤੇ ਫਿਰ ਆਪਾਂ ਨੂੰ ਕੋਈ ਨਹੀਂ ਬਚਾ ਸਕਦਾ ਐਸ ਕਰਕੇ ਆਪਣੇ ਆਪਣੇ ਹੁੰਦੇ ਆ ਅੱਜ ਸ਼ਹੀਦਾਂ ਦੀ ਯਾਦ ਵਿੱਚ ਇਕੱਠੇ ਹੋਏ ਆ ਇਹਨਾਂ ਸ਼ਹੀਦਾਂ ਨੇ ਸ਼ਹਾਦਤ ਕਿਉਂ ਦਿੱਤੀ ਉਹਨਾਂ ਨੂੰ ਪਤਾ ਸੀ ਉਮੀਦ ਸੀ ਕਿ ਅਸੀਂ ਆਜ਼ਾਦ ਮੁਲਕ ਆਪਣਾ ਬਣੂਗਾ ਆਜ਼ਾਦੀ ਦਾ ਨਿਗ ਮਣਾਂਗੇ ਤੇ ਦੇਸ਼ ਤਰੱਕੀ ਕਰੂਗਾ ਉਹਨਾਂ ਨੂੰ ਵੀ ਦੁੱਖ ਲੱਗੂਗਾ ਜੇ ਆਪਣੇ ਪੰਜਾਬ ਦੇ ਲੋਕ ਐ ਜੀਆਂ ਸਰਕਾਰਾਂ ਬਣਾਉਣ ਲੱਗੇ ਜਿਹੜੀਆਂ ਅੰਗਰੇਜ਼ਾਂ ਦੀਆਂ ਸਰਕਾਰਾਂ ਤੋਂ ਵੀ ਭੈੜੀਆਂ ਸਰਕਾਰਾਂ ਅੱਜ ਗੁੰਡਾ ਗਰਦੀ ਦਾ ਇਲਾਜ ਹੈ ਗੈਂਗਸਟਰ ਰਾਜ ਕਰ ਰਹੇ ਐ ਲੁੱਟ ਖੋਹਾਂ ਚੱਲੀ ਜਾਂਦੀਆਂ ਕੋਈ ਪੁੱਛਣ ਵਾਲਾ ਨਹੀਂ ਕੋਈ ਬੁਲਾਉਣ ਵਾਲਾ ਨਹੀਂ ਮੁੱਖ ਮੰਤਰੀ ਦਿਖਾਈ ਨਹੀਂ ਦਿੰਦਾ ਕੋਈ ਮੀਟਿੰਗ ਨਹੀਂ ਕਰਦਾ ਉਹ ਮੁੱਖ ਮੰਤਰੀ ਕੈਪਟਾ ਬੜਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਐ ਰਾਜ ਨੂੰ ਰਾਤ ਨੂੰ ਡੱਕ ਲੈਂਦੇ ਤੇ ਫਿਰ ਟੈਲੀਫੋਨ ਚੱਕ ਲੈਂਦਾ ਇਹਨੂੰ ਅੰਦਰ ਕਰ ਦਿਓ ਉਹਨੂੰ ਕਰ ਦਿਓ ਜਦੋਂ ਸਵੇਰੇ ਪਤਾ ਉੱਠਦਾ ਉਹਨੂੰ ਪਤਾ ਹੀ ਨਹੀਂ ਹੁੰਦਾ ਕਿਨੇ ਮੋਟਰ ਕੀ ਦਿੰਦਾ ਰਾਤ ਨੂੰ ਐਸ ਕਰਕੇ ਮੈਂ ਕਾਲੀ ਦਲ ਨੂੰ ਕਹਿਣਾ ਹੈ ਵਰਕਰਾਂ ਨੂੰ ਕਹਿਣਾ ਚਾਹਣਾ ਆ ماں ਪਾਰਟੀ ਥੋੜੀ ਐ ਬੜੀਆਂ ਤਾਕਤਾਂ ਲੱਗੀਆਂ ਥੋੜੀ ماں ਪਾਰਟੀ ਦੇ ਉੱਤੇ ਹਮਲਾ ਕਰਨੀਆਂ ਉਹਨਾਂ ਦੀ ਨਿਸ਼ਾਨਾ ਇੱਕੋ ਇੱਕ ਹੈ ਜੇ ਕਾਲੀ ਦਲ ਕੇਰੂ ਕੇਰੂ ਹੋ ਜਾਂਦਾ ਟੁੱਟ ਜਾਂਦਾ ਫਿਰ ਅਸੀਂ ਖਾਲਸਾ ਪੰਥ ਤੇ ਕੰਟਰੋਲ ਕਰ ਸਕਦੇ ਹਾਂ ਆ ਸਾਰੀ ਦਿੱਲੀ ਦੀ ਨਾਗਪੁਰ ਦੀਆਂ ਸਾਰੀਆਂ ਏਜੰਸੀਆਂ ਲੱਗੀਆਂ ਕਿ ਖਾਲਸਾ ਕੌਮ ਦੀ ਜਿਹੜੀ ਤਾਕਤ ਹੈ ਇਹਨਾਂ ਦੀ ਜਥੇਬੰਦੀ ਹੈ ਇਹਨਾਂ ਦੇ ਗੁਰੂ ਘਰਨ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ ਆ ਸਾਰੀ ਇੰਸਟੀਚਿਊਸ਼ਨ ਕੌਮੀਆਂ ਨੂੰ ਆ ਖਤਮ ਕਰਨ ਤੇ ਲੱਗੇ ਐ ਇਸ ਕਰਕੇ ਪਛਾਣੀਏ ਕੌਮ ਦੇ ਗੱਦਾਰ ਕੌਣ ਹੈ ਕੌਮ ਤੁਹਾਡੇ ਨਾਲ ਤੁਹਾਡੇ ਲੀਡਰ ਕੌਣ ਹੈ ਜਿੰਨਾ ਤੱਕ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਨਹੀਂ ਕਰਾਂਗੇ ਉਦੋਂ ਤੱਕ ਆਪਣੇ ਤੇ ਹਮਲੇ ਹੁੰਦੇ ਰਹਿਣਗੇ ਤੋਂ ਅੱਜ ਮੈਂ ਸ਼ਹੀਦਾਂ ਨੂੰ ਸ਼ਾਨਦਿ ਆਪਣੇ ਸੰਦਾਂਝਲੀ ਪੇਂਡ ਕਰਦਾ ਹੋਇਆ ਤੁਹਾਨੂੰ ਅਖੀਰ ਚ ਆਈ ਅਪੀਲ ਕਰਦਾ ਕਿ ਆਪਣੀ ਜਥੇਬੰਦੀ ਕੌਮ ਦੀ ਜਥੇਬੰਦੀ ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ 103 ਸਾਲ ਪੁਰਾਣੀ ਜਥੇਬੰਦੀ ਨੂੰ ਤਗੜਾ ਕਰ ਦਿਓ ਤੇ ਮੈਂ ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿੱਤਾ ਮੈਂ ਤੁਹਾਨੂੰ ਪਹਿਲੇ ਵੀ ਵਚਨ ਕੀਤਾ ਤੇ ਹੁਣ ਵੀ ਕਰਦਾ ਮੈਂ ਜ਼ਿੰਦਗੀ ਵਿੱਚ ਸਾਡੇ ਵਾਸਤੇ ਕੋਈ ਸਰਕਾਰ ਜ਼ਰੂਰੀ ਨਹੀਂ ਕੌਮ ਦੀ ਚੜ੍ਹਦੀ ਕਲਾ ਜ਼ਰੂਰੀ ਹੈ ਪੰਜਾਬ ਦੀ ਚੜ੍ਹਦੀ ਕਲਾ ਜ਼ਰੂਰੀ ਹੈ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਜ਼ਰੂਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ